ਸਾਨੂੰ ਪਤਾ ਹੈ ਕਿ ਜਦੋਂ ਸਾਡੇ ਤੇ ਭੀੜ ਆਈ ਤੁਸੀਂ ਖੜੋਗੇ, ਤੇ ਤੁਸੀਂ ਉਹ ਸੱਚ ਕਰਕੇ ਦਿਖਾ ਦਿੱਤਾ ਕਿ ਪੂਰੇ ਦੇਸ਼ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਅੱਜ ਤੱਕ ਪੱਤਰਕਾਰਾਂ ਦੇ ਹੱਕ 'ਚ ਐਡਾ ਵੱਡਾ ਅੰਦੋਲਨ ਨਹੀਂ ਹੋਇਆ ਕਿ ਜਦੋਂ ਇੱਕ ਮਾਲਵੇ ਦਾ ਵੱਡਾ ਸ਼ਹਿਰ ਬਠਿੰਡਾ ਜਾਮ ਕਰਤਾ ਹੋਵੇ। ਪ੍ਰਧਾਨ ਜੀ ਕਹਿ ਗਏ ਆ ਜੋਗਿੰਦਰ ਸਿੰਘ ਉਗਰਾਹਾਂ ਜੀ, ਕਹਿੰਦੇ ਜਗ੍ਹਾ ਵੱਡੀ ਕਰ ਲਿਆ ਕਰੋ ਪੱਤਰਕਾਰੋ ਜੇ ਇਕੱਠ ਕਰਨਾ ਹੁੰਦਾ ਹੈ। ਪ੍ਰਧਾਨ ਜੀ, ਸਾਨੂੰ ਇਹ ਨਹੀਂ ਪਤਾ ਸੀ ਕਿ ਤੁਸੀਂ ਸਾਡੀ ਉਮੀਦ ਤੋਂ ਚਾਰ ਪੰਜ ਗੁਣਾ ਇਕੱਠੇ ਹੋ ਜਾਓਗੇ। ਤੁਸੀਂ ਤਾਂ ਸਾਡੇ ਹੌਸਲੇ ਦੂਣੇ ਬੁਲੰਦ ਕਰ ਦਿੱਤੇ। ਮਿੰਟੂ ਗੁਰੂਸਰੀਆ, ਜਦੋਂ ਅਸੀਂ ਚੰਡੀਗੜ੍ਹ ਇਕੱਠੇ ਹੋਏ, ਕਹਿੰਦੇ ਕੋਰਟ ਦਾ ਫੈਸਲੇ ਤੱਕ ਆਪਾਂ ਕੁਝ ਨਾ ਕਰੀਏ, ਪਰ ਅਸੀਂ ਆਖਿਆ ਅਸੀਂ ਕੋਰਟ ਚੋਂ ਵੀ ਫੈਸਲਾ ਲੈਣਾ ਤੇ ਸਭ ਤੋਂ ਵੱਡਾ ਫੈਸਲਾ ਅਸੀਂ ਆ ਜਨਤਾ ਦੀ ਕਚਹਿਰੀ ਚੋਂ ਲੈਣਾ ਹੈ। ਇਹ ਜਨਤਾ ਦੀ ਕਚਹਿਰੀ ਨੇ ਜੇ ਪਰਚਾ ਰੱਦ ਕਰਤਾ, ਫਿਰ ਸਰਕਾਰ ਦੀ ਜੁਰਤ ਨਹੀਂ ਕਿ ਉਹ ਪਰਚਾ ਸਟੈਂਡ ਕਰ ਸਕੇ। ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਸਾਰੇ ਸੰਘਰਸ਼ੀਲ ਸਾਥੀਓ, ਇਨਸਾਫ ਪਸੰਦ ਲੋਕੋ, ਜਨਤਕ ਜਥੇਬੰਦੀਆਂ ਦੇ ਆਗੂਓ ਤੇ ਵਰਕਰੋ, ਅਸੀਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਅਸੀਂ ਸੋਚਦੇ ਹੁੰਦੇ ਸੀ ਜਦੋਂ ਵੀ ਕਿਸੇ ਧਰਨੇ 'ਚ ਜਾਣਾ ਤੇ ਉਹ ਇਹ ਗੱਲ ਕਹਿੰਦੇ ਕਿ ਤੁਸੀਂ ਸਰਕਾਰ ਨਾਲ ਪੰਗਾ ਲਿਆ, ਤੇ ਅਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਅਸੀਂ ਸਰਕਾਰ ਨਾਲ ਪੰਗਾ ਤੁਹਾਡੇ ਸਿਰ ਤੇ ਲੈ ਰਹੇ ਹਾਂ। ਸਾਨੂੰ ਪਤਾ ਹੈ ਕਿ ਜਦੋਂ ਸਾਡੇ ਤੇ ਭੀੜ ਆਈ ਤੁਸੀਂ ਖੜੋਗੇ, ਤੇ ਤੁਸੀਂ ਉਹ ਸੱਚ ਕਰਕੇ ਦਿਖਾ ਦਿੱਤਾ ਕਿ ਪੂਰੇ ਦੇਸ਼ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਅੱਜ ਤੱਕ ਪੱਤਰਕਾਰਾਂ ਦੇ ਹੱਕ 'ਚ ਐਡਾ ਵੱਡਾ ਅੰਦੋਲਨ ਨਹੀਂ ਹੋਇਆ ਕਿ ਜਦੋਂ ਇੱਕ ਮਾਲਵੇ ਦਾ ਵੱਡਾ ਸ਼ਹਿਰ ਬਠਿੰਡਾ ਜਾਮ ਕਰਤਾ ਹੋਵੇ। ਤੁਸੀਂ ਮੇਰੀ ਮੇਰੀ ਜਿੱਥੋਂ ਤੱਕ ਵੀ ਨਿਗਾਹ ਪੈਂਦੀ ਹੈ, ਪ੍ਰਧਾਨ ਜੀ ਕਹਿ ਗਏ ਆ ਜੋਗਿੰਦਰ ਸਿੰਘ ਉਗਰਾਹਾਂ ਜੀ, ਕਹਿੰਦੇ ਜਗ੍ਹਾ ਵੱਡੀ ਕਰ ਲਿਆ ਕਰੋ ਪੱਤਰਕਾਰੋ ਜੇ ਇਕੱਠ ਕਰਨਾ ਹੁੰਦਾ ਹੈ। ਪ੍ਰਧਾਨ ਜੀ, ਸਾਨੂੰ ਇਹ ਨਹੀਂ ਪਤਾ ਸੀ ਕਿ ਤੁਸੀਂ ਸਾਡੀ ਉਮੀਦ ਤੋਂ ਚਾਰ ਪੰਜ ਗੁਣਾ ਇਕੱਠੇ ਹੋ ਜਾਓਗੇ। ਸਾਡੀਆਂ ਤਾਂ ਸਾਰੀਆਂ ਉਮੀਦਾਂ ਹੀ ਜਿਹੜੀਆਂ ਉਦੋਂ ਵੱਧ ਤੁਸੀਂ ਜਿਹੜੀ ਆ ਸੰਗਤ ਲੈ ਕੇ ਆਏ ਹੋ, ਲੋਕ ਲੈ ਕੇ ਆਏ ਹੋ, ਤੁਸੀਂ ਤਾਂ ਸਾਡੇ ਹੌਸਲੇ ਦੂਣੇ ਬੁਲੰਦ ਕਰ ਦਿੱਤੇ। ਤੇ ਅੱਜ ਇੱਕ ਗੱਲ ਕਹਿਣੇ ਆ ਕਿ ਭਾਰਤ ਦੇ ਇਤਿਹਾਸ ਵਿੱਚ ਅੱਜ ਦਾ ਦਿਨ ਲਿਖਿਆ ਜਾਣਾ ਹੈ। ਅੱਜ ਦਾ ਦਿਨ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਖਾਸ ਹੈ, ਕਿਉਂਕਿ ਅੱਜ ਪੰਜਾਬ ਨੇ ਜਿਵੇਂ ਕਿਸਾਨੀ ਅੰਦੋਲਨ 'ਚ ਪੰਜਾਬ ਨੇ ਅਗਵਾਈ ਕੀਤੀ ਸੀ, ਅੱਜ ਜਿੱਥੇ ਪੂਰੇ ਭਾਰਤ ਦੇ ਵਿੱਚ ਪੱਤਰਕਾਰਾਂ ਤੇ ਹਮਲੇ ਹੋ ਰਹੇ ਆ, ਕਤਲ ਹੋ ਰਹੇ ਆ, ਪੱਤਰਕਾਰਾਂ ਦੇ ਚੈਨਲ ਬੰਦ ਕੀਤੇ ਜਾ ਰਹੇ ਆ, ਜੇਲ੍ਹਾਂ 'ਚ ਬੰਦ ਕੀਤੇ ਜਾ ਰਹੇ ਆ, ਉੱਥੇ ਵੀ ਪੰਜਾਬ ਅਗਵਾਈ ਕਰ ਰਿਹਾ ਹੈ, ਪੰਜਾਬ ਅਗਵਾਈ ਕਰ ਰਿਹਾ ਹੈ। ਸਾਡੇ ਸਾਥੀ ਨੇ ਜਿਨ੍ਹਾਂ ਤੇ ਪਰਚਾ ਹੈ, ਮਿੰਟੂ ਗੁਰੂਸਰੀਆ, ਜਦੋਂ ਅਸੀਂ ਚੰਡੀਗੜ੍ਹ ਇਕੱਠੇ ਹੋਏ, ਕਹਿੰਦੇ ਕੋਰਟ ਦਾ ਫੈਸਲੇ ਤੱਕ ਆਪਾਂ ਕੁਝ ਨਾ ਕਰੀਏ, ਪਰ ਅਸੀਂ ਆਖਿਆ ਅਸੀਂ ਕੋਰਟ ਚੋਂ ਵੀ ਫੈਸਲਾ ਲੈਣਾ ਤੇ ਸਭ ਤੋਂ ਵੱਡਾ ਫੈਸਲਾ ਅਸੀਂ ਆ ਜਨਤਾ ਦੀ ਕਚਹਿਰੀ ਚੋਂ ਲੈਣਾ ਹੈ।
ਇਹ ਜਨਤਾ ਦੀ ਕਚਹਿਰੀ ਨੇ ਜੇ ਪਰਚਾ ਰੱਦ ਕਰਤਾ, ਫਿਰ ਸਰਕਾਰ ਦੀ ਜੁਰਤ ਨਹੀਂ ਕਿ ਉਹ ਪਰਚਾ ਸਟੈਂਡ ਕਰ ਸਕੇ। ਨਾ ਅਸੀਂ ਅੱਜ ਪਰਚਾ ਰੱਦ ਕਰਾਉਣ ਲਈ ਹੈ, ਨਾ ਸਾਨੂੰ ਚੈਨਲਾਂ ਦੀ ਪਰਵਾਹ ਹੈ। ਸਾਡੇ ਲੋਕਾਂ ਲਈ ਸਾਡੇ ਜਿੰਨੇ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਸਾਰੇ ਸੰਘਰਸ਼ੀਲ ਸਾਥੀਓ, ਇਨਸਾਫ ਪਸੰਦ ਲੋਕੋ, ਜਨਤਕ ਜਥੇਬੰਦੀਆਂ ਦੇ ਆਗੂਓ ਤੇ ਵਰਕਰੋ, ਅਸੀਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਅਸੀਂ ਸੋਚਦੇ ਹੁੰਦੇ ਸੀ ਜਦੋਂ ਵੀ ਕਿਸੇ ਧਰਨੇ 'ਚ ਜਾਣਾ ਤੇ ਉਹ ਇਹ ਗੱਲ ਕਹਿੰਦੇ ਕਿ ਤੁਸੀਂ ਸਰਕਾਰ ਨਾਲ ਪੰਗਾ ਲਿਆ, ਤੇ ਅਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਅਸੀਂ ਸਰਕਾਰ ਨਾਲ ਪੰਗਾ ਤੁਹਾਡੇ ਸਿਰ ਤੇ ਲੈ ਰਹੇ ਹਾਂ। ਸਾਨੂੰ ਪਤਾ ਹੈ ਕਿ ਜਦੋਂ ਸਾਡੇ ਤੇ ਭੀੜ ਆਈ ਤੁਸੀਂ ਖੜੋਗੇ, ਤੇ ਤੁਸੀਂ ਉਹ ਸੱਚ ਕਰਕੇ ਦਿਖਾ ਦਿੱਤਾ ਕਿ ਪੂਰੇ ਦੇਸ਼ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਅੱਜ ਤੱਕ ਪੱਤਰਕਾਰਾਂ ਦੇ ਹੱਕ 'ਚ ਐਡਾ ਵੱਡਾ ਅੰਦੋਲਨ ਨਹੀਂ ਹੋਇਆ ਕਿ ਜਦੋਂ ਇੱਕ ਮਾਲਵੇ ਦਾ ਵੱਡਾ ਸ਼ਹਿਰ ਬਠਿੰਡਾ ਜਾਮ ਕਰਤਾ ਹੋਵੇ ਤੁਸੀਂ। ਮੇਰੀ ਮੇਰੀ ਜਿੱਥੋਂ ਤੱਕ ਵੀ ਨਿਗਾਹ ਪੈਂਦੀ ਹੈ, ਪ੍ਰਧਾਨ ਜੀ ਕਹਿ ਗਏ ਆ, ਜੋਗਿੰਦਰ ਸਿੰਘ ਉਗਰਾਹਾਂ ਜੀ ਕਹਿੰਦੇ ਜਗ੍ਹਾ ਵੱਡੀ ਕਰ ਲਿਆ ਕਰੋ ਪੱਤਰਕਾਰੋ ਜੇ ਇਕੱਠ ਕਰਨਾ ਹੁੰਦਾ ਹੈ। ਪ੍ਰਧਾਨ ਜੀ, ਸਾਨੂੰ ਇਹ ਨਹੀਂ ਪਤਾ ਸੀ ਕਿ ਤੁਸੀਂ ਸਾਡੀ ਉਮੀਦ ਤੋਂ ਚਾਰ ਪੰਜ ਗੁਣਾ ਇਕੱਠੇ ਹੋ ਜਾਓਗੇ। ਸਾਡੀਆਂ ਤਾਂ ਸਾਰੀਆਂ ਉਮੀਦਾਂ ਹੀ ਜਿਹੜੀਆਂ ਉਹ ਤੋਂ ਵੱਧ ਤੁਸੀਂ ਜਿਹੜੀ ਆ ਸੰਗਤ ਲੈ ਕੇ ਆਏ ਹੋ, ਲੋਕ ਲੈ ਕੇ ਆਏ ਹੋ, ਤੁਸੀਂ ਤਾਂ ਸਾਡੇ ਹੌਸਲੇ ਦੂਣੇ ਬੁਲੰਦ ਕਰ ਦਿੱਤੇ। ਤੇ ਅੱਜ ਇੱਕ ਗੱਲ ਕਹਿਣੇ ਆ ਕਿ ਭਾਰਤ ਦੇ ਇਤਿਹਾਸ ਵਿੱਚ ਅੱਜ ਦਾ ਦਿਨ ਲਿਖਿਆ ਜਾਣਾ ਹੈ। ਅੱਜ ਦਾ ਦਿਨ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਖਾਸ ਹੈ, ਕਿਉਂਕਿ ਅੱਜ ਪੰਜਾਬ ਨੇ ਜਿਵੇਂ ਕਿਸਾਨੀ ਅੰਦੋਲਨ 'ਚ ਪੰਜਾਬ ਨੇ ਅਗਵਾਈ ਕੀਤੀ ਸੀ, ਅੱਜ ਜਿੱਥੇ ਪੂਰੇ ਭਾਰਤ ਦੇ ਵਿੱਚ ਪੱਤਰਕਾਰਾਂ ਤੇ ਹਮਲੇ ਹੋ ਰਹੇ ਆ, ਕਤਲ ਹੋ ਰਹੇ ਆ, ਪੱਤਰਕਾਰਾਂ ਦੇ ਚੈਨਲ ਬੰਦ ਕੀਤੇ ਜਾ ਰਹੇ ਆ, ਜੇਲ੍ਹਾਂ 'ਚ ਬੰਦ ਕੀਤੇ ਜਾ ਰਹੇ ਆ, ਉੱਥੇ ਵੀ ਪੰਜਾਬ ਅਗਵਾਈ ਕਰ ਰਿਹਾ ਹੈ, ਪੰਜਾਬ ਅਗਵਾਈ ਕਰ ਰਿਹਾ ਹੈ। ਸਾਡੇ ਸਾਥੀ ਨੇ ਜਿਨ੍ਹਾਂ ਤੇ ਪਰਚਾ ਹੈ, ਮਿੰਟੂ ਗੁਰੂਸਰੀਆ, ਜਦੋਂ ਅਸੀਂ ਚੰਡੀਗੜ੍ਹ ਇਕੱਠੇ ਹੋਏ ਕਹਿੰਦੇ ਕੋਰਟ ਦਾ ਫੈਸਲੇ ਤੱਕ ਆਪਾਂ ਕੁਝ ਨਾ ਕਰੀਏ, ਪਰ ਅਸੀਂ ਆਖਿਆ ਅਸੀਂ ਕੋਰਟ 'ਚੋਂ ਵੀ ਫੈਸਲਾ ਲੈਣਾ ਤੇ ਸਭ ਤੋਂ ਵੱਡਾ ਫੈਸਲਾ ਅਸੀਂ ਆ ਜਨਤਾ ਦੀ ਕਚਹਿਰੀ 'ਚੋਂ ਲੈਣਾ ਹੈ। ਇਹ ਜਨਤਾ ਦੀ ਕਚਹਿਰੀ ਨੇ ਜੇ ਪਰਚਾ ਰੱਦ ਕਰਤਾ, ਫਿਰ ਸਰਕਾਰ ਦੀ ਜੁਰਤ ਨਹੀਂ ਕਿ ਉਹ ਪਰਚਾ ਸਟੈਂਡ ਕਰ ਸਕੇ। ਨਾ ਅਸੀਂ ਅੱਜ ਪਰਚਾ ਰੱਦ ਕਰਾਉਣ ਲਈ ਹੈ, ਨਾ ਸਾਨੂੰ ਚੈਨਲਾਂ ਦੀ ਪਰਵਾਹ ਹੈ। ਸਾਡੇ ਲੋਕਾਂ ਲਈ ਸਾਡੇ ਜਿੰਨੇ